ਸਬਕ ਦੇਣ ਵਾਲੀ ਕਹਾਣੀ। ਇੱਕ ਵੱਡੀ ਸਾਰੀ ਕਾਰ ਆ ਕੇ ਬਾਜ਼ਾਰ ਵਿੱਚ ਰੁਕੀ। ਕਾਰ ਵਿੱਚ ਬੈਠੀ ਔਰਤ ਮੋਬਾਈਲ ਨਾਲ ਗੱਲਾਂ ਕਰਦੀ ਹੋਈ ਨੇ ਆਪਣੀ ਬੱਚੀ ਨੂੰ ਕਿਹਾ, "ਜਾ, ਉਸ ਬੁੱਢੀ ਔਰਤ ਨੂੰ ਪੁੱਛ ਸਬਜ਼ੀ ਕਿੰਨੇ ਦੀ ਦਿੱਤੀ ਹੈ।" ਬੱਚੀ ਕਾਰ ਵਿੱਚ ਉਤਰ ਰਹੇ ਉਸ ਬੁੱਢੀ ਸਬਜ਼ੀ ਕਿੰਨੇ ਦੀ ਦਿੱਤੀ ਹੈ? 40 ਰੁਪਏ ਕਿੱਲੋ। ਸਬਜ਼ੀ ਲੈਂਦੇ ਹੀ ਉਸ ਬੱਚੀ ਨੇ 100 ਰੁਪਏ ਦਾ ਨੋਟ ਉਸ ਵੱਲ ਸੁੱਟ ਦਿੱਤਾ ਤੇ ਆਪ ਆ ਕੇ ਕਾਰ ਵਿੱਚ ਬੈਠ ਗਈ। ਕਾਰ ਤੁਰਨ ਲੱਗੀ ਤਾਂ ਅਚਾਨਕ ਆ ਕੇ ਕਿਸੇ ਨੇ ਕਾਰ ਦੇ ਸ਼ੀਸ਼ੇ 'ਤੇ ਦਸਤਕ ਦਿੱਤੀ। ਇੱਕ ਛੋਟੀ ਜਿਹੀ ਬੱਚੀ ਹੱਥ ਵਿੱਚ 60 ਰੁਪਏ ਲਈ ਉਸ ਕਾਰ ਵਿੱਚ ਬੈਠੀ ਔਰਤ ਨੂੰ ਦਿੰਦੇ ਹੋਏ ਬੋਲੀ, "ਆਂਟੀ ਜੀ, ਇਹ ਸਬਜ਼ੀ ਵਿੱਚੋਂ ਬਚੇ ਹੋਏ 60 ਰੁਪਏ ਤੁਹਾਡੇ ਹਨ। ਤੁਹਾਡੀ ਬੇਟੀ ਲੈਣ ਲਈ ਭੁੱਲ ਗਈ ਸੀ।" ਕਾਰ ਵਿੱਚ ਬੈਠੀ ਔਰਤ ਨੇ ਕਿਹਾ, "ਤੁਸੀਂ ਰੱਖ ਲਓ।" ਉਸ ਬੱਚੀ ਨੇ ਬੜੇ ਪਿਆਰੀ ਆਵਾਜ਼ ਵਿੱਚ ਅਤੇ ਆਰਾਮ ਨਾਲ ਕਿਹਾ, "ਨਹੀਂ ਆਂਟੀ ਜੀ, ਸਾਡੇ ਜਿੰਨੇ ਪੈਸੇ ਬਣਦੇ ਸੀ ਅਸੀਂ ਰੱਖ ਲਏ ਹਨ। ਇਸ ਨੂੰ ਅਸੀਂ ਨਹੀਂ ਰੱਖ ਸਕਦੇ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਦੁਕਾਨ 'ਤੇ ਆਏ। ਮੈਂ ਉਮੀਦ ਕਰਦੀ ਹਾਂ ਕਿ ਸਬਜ਼ੀ ਆਪ ਨੂੰ ਵਧੀਆ ਲੱਗੇ, ਜਿਸ ਨਾਲ ਕਿ ਤੁਸੀਂ ਸਾਡੀ ਦੁਕਾਨ 'ਤੇ ਹਮੇਸ਼ਾ ਆਓ। ਉਸ ਲੜਕੀ ਨੇ ਹੱਥ ਜੋੜੇ ਅਤੇ ਆਪਣੀ ਦੁਕਾਨ ਵੱਲ ਚਲੀ ਗਈ। ਕਾਰ ਵਿੱਚ ਬੈਠੀ ਔਰਤ ਉਸ ਲੜਕੀ ਤੋਂ ਬਹੁਤ ਖੁਸ਼ ਹੋਈ ਅਤੇ ਕਾਰ ਤੋਂ ਉਤਰ ਕੇ ਫਿਰ ਸਬਜ਼ੀ ਦੀ ਦੁਕਾਨ ਵੱਲ ਜਾਣ ਲੱਗੀ। ਜਿਵੇਂ ਹੀ ਕੋਲ ਗਈ ਤਾਂ ਸਬਜ਼ੀ ਵਾਲੀ ਆਂਟੀ ਲੜਕੀ ਨੂੰ ਪੁੱਛਣ ਲੱਗੀ, "ਦੇਖ, ਤੂੰ ਤਮੀਜ਼ ਨਾਲ ਗੱਲ ਕੀਤੀ ਨਾ, ਕੋਈ ਸ਼ਿਕਾਇਤ ਦਾ ਮੌਕਾ ਤਾਂ ਨਹੀਂ ਦਿੱਤਾ?" ਬੱਚੀ ਨੇ ਕਿਹਾ, "ਹਾਂ ਮਾਂ, ਮੈਨੂੰ ਸਿਖਾਈ ਹੋਈ ਹਰ ਗੱਲ ਯਾਦ ਹੈ। ਕਿਸੇ ਵੱਡੇ ਦਾ ਅਪਮਾਨ ਨਹੀਂ ਕਰਨਾ, ਉਸ ਨਾਲ ਪਿਆਰ ਨਾਲ ਗੱਲ ਕਰੋ, ਸਭ ਦੀ ਇੱਜ਼ਤ ਕਰੋ ਅਤੇ ਵੱਡੇ ਬਜ਼ੁਰਗ ਵੱਡੇ ਹੀ ਹੁੰਦੇ ਹਨ। ਮੈਨੂੰ ਤੁਹਾਡੀਆਂ ਸਾਰੀਆਂ ਗੱਲਾਂ ਯਾਦ ਹਨ।" ਬੱਚੀ ਨੇ ਫਿਰ ਕਿਹਾ, "ਚੰਗਾ ਮਾਂ, ਹੁਣ ਮੈਂ ਸਕੂਲ ਜਾਂਦੀ ਹਾਂ। ਸਕੂਲ ਤੋਂ ਛੁੱਟੀ ਹੁੰਦੇ ਹੀ ਮੈਂ ਸ਼ਾਮ ਨੂੰ ਦੁਕਾਨ 'ਤੇ ਆ ਜਾਵਾਂਗੀ।" ਕਾਰ ਵਾਲੀ ਔਰਤ ਸ਼ਰਮ ਨਾਲ ਪਾਣੀ-ਪਾਣੀ ਹੋ ਗਈ, ਕਿਉਂਕਿ ਸਬਜ਼ੀ ਵਾਲੇ ਆਪਣੀ ਬੇਟੀ ਨੂੰ ਇਨਸਾਨੀਅਤ ਅਤੇ ਵੱਡਿਆਂ ਨਾਲ ਗੱਲ ਕਰਨ ਦਾ ਤਰੀਕਾ ਸਮਝਾ ਰਹੀ ਸੀ। ਉਹ ਆਪਣੀ ਬੇਟੀ ਨੂੰ ਛੋਟਾ-ਵੱਡਾ ਤੇ ਉੱਚਾ-ਨੀਵਾਂ ਦਾ ਮਨ ਵਿੱਚ ਬੀਜ ਬੀਜ ਰਹੀ ਸੀ। ਉਹ ਸਮਝ ਗਈ ਸੀ, ਮਨੁੱਖ ਆਪਣੇ ਆਚਰਣ ਅਤੇ ਮਰਿਆਦਾ ਨੂੰ ਮੰਨਦਾ ਹੈ, ਨਾ ਕਿ ਸਿਰਫ਼ ਪੈਸੇ ਨਾਲ।